ਹਰ ਭਗਵਾਨ ਸ਼ਰਮਾ, ਪ੍ਰਧਾਨ ਬ੍ਰਾਹਮਣ ਸਭਾ ਸੁਨਾਮ ਨੇ ਪ੍ਰੈਸ ਨੂੰ ਦੱਸਿਆ ਕਿ ਬ੍ਰਾਹਮਣ ਸਭਾ ਸੁਨਾਮ, ਜੋ ਕਿ ਪਿਛਲੇ ਵੀਹ ਪੱਚੀ ਸਾਲਾਂ ਤੋਂ ਬ੍ਰਾਹਮਣ ਸਮਾਜ ਦੀ ਸੇਵਾ ਵਿੱਚ ਚੱਲ ਰਹੀ ਹੈ, ਦੀ ਦੇਸ਼ ਭਰ ਵਿੱਚ ਆਪਣੀ ਵੱਖਰੀ ਪਹਿਚਾਣ ਹੈ, ਕਿਉਂਕਿ ਇਸ ਟੀਮ ਨੇ ਲੋੜਵੰਦ ਬ੍ਰਾਹਮਣਾਂ ਨੂੰ ਪੈਨਸ਼ਨ ਦਿੱਤੇ, ਲਗਾਤਾਰ ਦਸ ਸਾਲ ਭਾਈਚਾਰਾ ਕਾਇਮ ਕੀਤਾ, ਬ੍ਰਾਹਮਣ ਲੜਕੀਆਂ ਦੇ ਵਿਵਾਹ ਵਿੱਚ ਗੁਪਤ ਰੂਪ ਵਿੱਚ ਉਹਨਾਂ ਦੇ ਘਰ ਪਹੁੰਚਾਇਆ, ਪੰਜਾਬੀ ਯੂਨੀਵਰਸਿਟੀ ਅਤੇ ਪੰਜਾਬ ਯੂਨੀਵਰਸਿਟੀ ਸੰਸਕ੍ਰਿਤੀ ਦੇ ਸੈਮੀਨਾਰ ਕਰਵਾਏ ਤੇ ਲੋੜਵੰਦ ਬੱਚਿਆਂ ਦੀਆਂ ਫੀਸਾਂ ਅਦਾ ਕੀਤੀਆਂ। ਇਸੇ ਲਈ ਸਾਡੇ ਕੌਮੀ ਆਗੂ ਪ੍ਰ- ਪ੍ਰਦੀਪ ਮੈਨਨ, ਕੌਮੀ ਮੀਤ ਪ੍ਰਧਾਨ ਆਲ ਇੰਡੀਆ ਬ੍ਰਾਹਮਣ ਫੈਡਰੇਸ਼ਨ ਨੂੰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਸਨਮਾਨਿਤ ਕੀਤਾ ਤੇ ਖਾਟੀ ਧਾਮ ਵਿੱਚ ਭਗਵਾਨ ਪਰਸ਼ੁਰਾਮ ਜੀ ਦੇ ਮੰਦਿਰ ਦੀ ਉਸਾਰੀ ਲਈ ਸਰਕਾਰ ਤੋਂ ਦਸ ਕਰੋੜ ਲੈਣ ਦੀ ਉਸ ਸਮੇਂ ਬ੍ਰਾਹਮਣ ਸਭਾ ਪੰਜਾਬ ਦੇ ਇੰਚਾਰਜ ਮੈਨਨ ਨੇ ਬ੍ਰਾਹਮਣ ਟੀਮ ਦੀ ਭੂਮਿਕਾ ਨਿਭਾਈ। ਸਭਾ ਪੰਜਾਬ ਦੀ ਟੀਮ ਅਤੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਵੱਡੀ ਗਿਣਤੀ ਵਿੱਚ ਬ੍ਰਾਹਮਣ ਇਕੱਠੇ ਹੋਏ ਅਤੇ ਇਸ ਇਤਿਹਾਸਿਕ ਸਮਾਗਮ ਦੇ ਗਵਾਹ ਬਣੇ। ਸਰਕਾਰੀ ਪੰਜਾਬ ਪੱਧਰੀ ਬ੍ਰਾਹਮਣ ਸਭਾ ਦੀ ਟੀਮ ਨੂੰ ਸਾਰਾ ਪੈਸਾ ਦੇਣਾ ਚਾਹੁੰਦੀ ਹੈ, ਪਰ ਮੈਨਨ ਜੀ ਨੇ ਸਾਰਿਆਂ ਦੀ ਸਹਿਮਤੀ ਬਣਾ ਕੇ ਉਸ ਪੈਸਾ ਸਰਕਾਰ ਕੋਲ ਰਿਜ਼ਰਵ ਫੰਡ ਵਿੱਚ ਜਮ੍ਹਾਂ ਪਿਆ ਹੈ, ਤਾਂ ਜੋ ਪਾਰਦਰਸ਼ਤਾ ਬਣਾਈ ਜਾ ਸਕੇ। ਇਸ ਟੀਮ ਵਿੱਚ ਮੈਡਮ ਗੀਤਾ ਸ਼ਰਮਾ, ਮੁਖੀ ਮਹਿਲਾ ਵਿੰਗ ਪੰਜਾਬ ਨੇ ਬ੍ਰਾਹਮਣ ਦੀ ਸੇਵਾ ਵਿੱਚ ਆਪਣਾ ਪੂਰਨ ਸਹਿਯੋਗ ਦਿੱਤਾ ਤੇ ਭਗਵਾਨ ਪਰਸ਼ੁਰਾਮ ਜੀ ਦੇ ਆਸ਼ੀਰਵਾਦ ਨਾਲ ਰਾਜ ਪੱਧਰ ਤੇ ਸਰਕਾਰ ਵਿੱਚ ਚੇਅਰਪਰਸਨ ਵੀ ਰਹੇ। ਸਾਡੀ ਬ੍ਰਾਹਮਣ ਸਭਾ ਦੀ ਟੀਮ ਨੇ ਸਾ ਸਮੇਂ ਦੀਆਂ ਸਰਕਾਰਾਂ ਨੇ ਬੁਲਾਇਆ, ਉੱਥੇ ਪਹਿਲੇ ਬ੍ਰਾਹਮਣ ਕਲਿਆਣ ਬੋਰਡ ਦਾ ਚੇਅਰਮੈਨ ਵੀ ਸਾਡੀ ਟੀਮ ਵਿੱਚੋਂ ਲਿਆ ਗਿਆ। ਜ਼ਿਲ੍ਹਾ ਪ੍ਰਧਾਨ ਨੰਦ ਲਾਲ ਸ਼ਰਮਾ ਨੇ ਦੱਸਿਆ ਕਿ ਸ਼ਹਿਰੀ ਪੰਜਾਬ ਹਰਭਗਵਾਨ ਸ਼ਰਮਾ ਦੀਆਂ ਸੇਵਾਵਾਂ ਦੇਖਦੇ ਹੋਏ ਛੱਬੀ ਜਨਵਰੀ ਨੂੰ ਡਿਪਟੀ ਕਮਿਸ਼ਨਰ ਸੰਗਰੂਰ ਜੀ ਨੇ ਸਨਮਾਨਿਤ ਕੀਤਾ। ਇਸ ਟੀਮ ਦੇ ਸਰਪ੍ਰਸਤ ਬ੍ਰਿਜ ਲਾਲ ਸ਼ਰਮਾ ਨੂੰ ਵੀ ਜਲਦੀ ਹੀ ਰਾਸ਼ਟਰੀ ਪੱਧਰ ਦੀ ਸਟੇਜ ਤੇ ਸਨਮਾਨਿਤ ਕੀਤਾ ਜਾਵੇਗਾ। ਇਸ ਸਮੇਂ ਬੋਲਦਿਆਂ ਪ੍ਰਧਾਨ ਬ੍ਰਾਹਮਣ ਸਭਾ ਸੁਨਾਮ ਦੇ ਪ੍ਰਧਾਨ ਹਰਭਗਵਾਨ ਸ਼ਰਮਾ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੁਨਾਮ ਵਿਖੇ ਭਗਵਾਨ ਪਰਸ਼ੁਰਾਮ ਜੀ ਦੇ ਪ੍ਰਕਾਸ਼ ਪੁਰਬ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ। ਇਸ ਵਾਰ ਅੱਖਾਂ ਦਾ ਕੈਂਪ ਅਤੇ ਖੂਨਦਾਨ ਕੈਂਪ ਬਹੁਤ ਵੱਡੀ ਪੱਧਰ ਤੇ ਲਗਾਇਆ ਜਾਵੇਗਾ। ਜ਼ਿਲ੍ਹਾ ਪ੍ਰਧਾਨ ਨੰਦ ਲਾਲ ਸ਼ਰਮਾ ਨੇ ਕਿਹਾ ਕਿ ਅੱਜ ਤੱਕ ਸਾਡੀ ਸਭਾ ਨੇ ਕਦੇ ਵੀ ਕਿਸੇ ਰਾਜਨੀਤਿਕ, ਸਰਕਾਰੀ ਜਾਂ ਗੈਰ ਬ੍ਰਾਹਮਣ ਸਰੋਤਾਂ ਤੋਂ ਕੋਈ ਫੰਡ ਨਹੀਂ ਲਿਆ ਸੀ। ਜੋ ਵੀ ਕੰਮ ਕੀਤਾ ਹੈ, ਸੁਨਾਮ ਦੇ ਬ੍ਰਾਹਮਣ ਭਾਈਚਾਰੇ, ਸਾਡੇ ਮੈਂਬਰਾਂ ਤੇ ਸਾਥੀਆਂ ਦੇ ਸਹਿਯੋਗ ਸਦਕਾ ਹੀ ਇਹ ਸਫਲਤਾ ਪ੍ਰਾਪਤ ਹੋਈ ਹੈ। ਅਸੀਂ ਆਸ ਕਰਦੇ ਹਾਂ ਕਿ ਸਮੂਹ ਬ੍ਰਾਹਮਣ ਭਾਈਚਾਰਾ ਭਵਿੱਖ ਵਿੱਚ ਸਾਡਾ ਸਾਥ ਦਿੰਦਾ ਰਹੇਗਾ।